ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਤਿੰਨੀ ਤੋਕੜ ਗੱਭਣ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਨਾਮ?
ਸਤਿ ਸ੍ਰੀ ਅਕਾਲ। ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਬਾਈ, ਆਪਣੇ ਕੋਲ ਬਹਿਣਾ ਕਿੰਨੀਆਂ?
ਆਪਣੇ ਕੋਲ ਤਿੰਨ ਵਹਿੜਾਂ ਬਾਈ।
ਠੀਕ ਹੈ, ਨੇੜੇ ਨੇੜੇ ਪਿੰਡ ਬਾਈ ਕਿਹੜੇ ਪੈਂਦੇ ਆਪਣੇ?
ਨੇੜੇ ਆਪਣੇ ਆ ਗਿਆ ਰਾਮਗੜ੍ਹ ਤੇ ਭਦੌੜ ਸ਼ਹਿਰ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ।
ਪਹਿਲੀ ਗੱਭਣ ਆ ਬਾਈ, ਤਿੰਨ ਮਹੀਨਿਆਂ ਦੀ, ਦੁੱਧ ਦਸ ਲੀਟਰ।
ਅੱਛਾ ਜੀ,
ਹਾਂਜੀ, ਜਰਸੀ ਕ੍ਰਾਸ ਹੈ, ਕਾਲੇ ਰੰਗ 'ਚ, ਸੀਲ ਠੰਡੀ ਬਹੁਤ ਜ਼ਿਆਦਾ ਲੈ ਐਂ ਬੈਠ ਕੇ ਤੇ
ਹਾਂਜੀ ਠੀਕ ਹੈ ਜੀ। ਲੋ ਭਰਾ, ਪਹਿਲਾਂ ਤਾਂ ਥਣ ਚੈੱਕ ਕਰੋ।
ਪੂਰਾ ਇੱਕ ਨੰਬਰ ਥਣ ਆ, ਪੂਰੀ ਸੀਲ ਠੰਡੀ ਹੈ।
ਲਓ ਜੀ, ਠੀਕ ਹੈ ਜੀ। ਕਹਿੰਦੇ ਵਿੱਚ ਭਾਈ ਭਰਾ ਭਰਾ ਕਹਿੰਦੇ ਤੁਸੀਂ ਥਣ ਨਹੀਂ ਚੰਗੀ ਤਰ੍ਹਾਂ ਦਿਖਾਉਂਦੇ, ਆਪਾਂ ਚੰਗੀ ਤਰ੍ਹਾਂ ਦਿਖਾਉਣੇ ਥਣ।
ਚੰਗੀ ਤਰ੍ਹਾਂ ਦਿਖਾ ਦੇ, ਦਿਖਾ ਦੇ ਕੋਈ ਸਵਾਰ ਕੇ।
ਹਾਂ ਲਓ ਜੀ, ਕੋਈ ਬੈਠ ਕੇ ਦਿਖਾਉਣੇ ਥਣ ਚੰਗੀ ਤਰ੍ਹਾਂ। ਲਓ ਨਾੜਾਂ ਦੇਖ ਸਕਦੇ ਹੋ। ਤੇ ਬਾਈ ਅਗਲੀ ਦੀ ਚੈੱਕ ਕਰਵਾਈ ਵੀ ਆ ਕਿ ਤੁਸੀਂ ਕਰਵਾਈ ਵੀ ਆ?
ਨਾ ਨਾ ਆਪਾਂ ਕਰਵਾ ਕੇ ਦੇਵਾਂਗੇ, ਆਪਣੀ ਕਰਵਾਈ ਹੋਈ ਆ।
ਹਾਂਜੀ
ਹਾਂ, ਅਗਲਾ ਕਰਵਾ ਸਕਦਾ, ਚੈੱਕ ਕਰਾ ਕੇ ਲੈ ਕੇ ਜਾਵੇ।
ਹਾਂ
ਦੁੱਧ ਦੋ ਟਾਈਮ ਚੋਲੇ ਚਾਹੇ ਇੱਕ ਟਾਈਮ ਚੋਲੇ, ਉਹਦੀ ਮਰਜ਼ੀ ਹੈ।
ਠੀਕ ਆ, ਦੋ ਡੰਗ ਚ ਹੋਵੇ ਚਾਹੇ ਤਿੰਨ ਡੰਗ ਚ ਹੋਵੇ, ਉਹ ਅਗਲੇ ਦੀ ਮਰਜ਼ੀ ਆ, ਠੀਕ ਹੈ ਨਾ।
ਹਾਂ, ਦੁੱਧ ਦਸ ਕਿਲੋ ਹੈਗਾ। ਹਾਂ, ਰੇਟ ਇਹਦਾ ਮੁੱਲ ਪੰਜਾਹ ਹਜ਼ਾਰ ਆ ਵੀਰੇ।
ਤੇ ਰੇਟ ਭਰਾ ਜਾਇਜ਼ ਜ਼ਿਆਦਾ, ਮੁੱਲ ਪੰਜਾਹ ਹਜ਼ਾਰ, ਜਰਸੀ ਆ, ਤੋਕੜ ਗੱਬਣ ਜਰਸੀ ਗਾਂ ਭਰਾ ਦੇਖ ਸਕਦੇ ਹੋ, ਠੀਕ ਹੈ ਜੀ।
ਜਰਸੀ ਆ ਪੰਜਾਬ ਵਾਲੀ।
ਥਣ ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਤੁਹਾਨੂੰ ਫੇਰ ਝਾਤੀ ਮਰਵਾਤੀ, ਠੀਕ ਹੈ ਨਾ। ਆ ਬਚੀ ਆ ਵੀ ਦੁੱਧ ਤਾਂ ਨਹੀਂ ਇਹਦੇ ਵਿੱਚ?
ਨਾ ਨਾ, ਇਹਦੇ ਚ ਨਹੀਂ ਆਉਂਦਾ, ਤਾਂ ਸਾਈਡ ਤੇ ਬਹੁਤ ਤਾਂ ਜੀ ਮਾੜੀ ਮੋਟੀ ਬਾਹਲੀ ਜ਼ਿਆਦਾ ਸੀਲ ਠੰਡੀ ਵਾਲਾ।
ਹਾਂਜੀ ਤਾਂ ਹੀ ਉਹਦਾ ਦਿਖ ਵੀ ਰਹੀ ਆ। ਲਓ ਜੀ ਚੈੱਕ ਕਰ ਸਕਦੇ ਹੋ ਦੁਬਾਰੇ ਫੇਰ। ਬਾਈ ਕਹਿੰਦੇ ਆਨਲਾਈਨ ਮੰਗਾਉਣੀ ਹੁੰਦੀ ਹੈ ਬਾਈ ਕਈਆਂ ਨੇ, ਤੇ ਵੀ ਚੰਗੀ ਤਰ੍ਹਾਂ ਦਿਖਾਇਆ ਕਰੋ। ਲਓ ਜੀ ਚੰਗੀ ਤਰ੍ਹਾਂ ਚੈੱਕ ਕਰੋ, ਬਾਅਦ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ ਕੱਦ ਬੈਠ ਦਾ ਕੋਈ ਜ਼ੂਮ ਨਹੀਂ, ਆਪਣਾ ਸੈਂਪਲ ਵੀਡੀਓ। ਹਾਂਜੀ ਬਾਈ ਦਸ ਦੂਜੀ ਨੰਬਰ ਤੇ।
ਦੋ ਨੰਬਰ ਵਾਲੀ ਵੀਰੇ ਤਿੰਨ ਮਹੀਨੇ ਦੀ ਇਹ ਵੀ ਗੱਭਣ ਆ, ਦੂਜਾ ਸੂਆ ਇਹਦਾ।
ਹਾਂਜੀ
ਦੂਜੇ ਸੂਏ ਵਾਸਤੇ ਗੱਭਣ, ਇੱਕ ਸੂਆ ਦਿੱਤਾ ਹੋਇਆ, ਛੇ ਦੰਦ ਵੱਛੀ ਹੈਗੀ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਵੀ ਤਿੰਨ ਮਹੀਨੇ ਦੀ ਚੈੱਕ ਪਾਸ ਹੈ, ਦੁੱਧ ਇਹਦੇ ਵੀ ਉਨਾ ਹੀ ਹੈ, ਦੁੱਧ ਨੌ ਕਿਲੋ ਵੀਰੇ ਇਹਦੇ ਥੱਲੇ ਹੁਣ ਜਮਾ ਕੰਡੇ ਵਾਲਾ।
ਕਿੰਨਾ ਦੁੱਧ? ਠੀਕ ਹੈ ਜੀ। ਲਓ ਜੀ ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਇੱਕ ਮਿੰਟ ਰੁਕੋ ਜੀ, ਥਣ ਚੈੱਕ ਕਰਾ ਦਈਏ ਪਹਿਲਾਂ, ਬਸ ਮਾਰ ਕੇ ਨਾੜਾਂ ਚੈੱਕ ਕਰ ਸਕਦੇ ਹੋ।
ਕਰਾ ਦੇ ਕਰਾ,
ਲਓ ਜੀ ਫੇਸ ਚੈੱਕ। ਹਾਂਜੀ ਤੋਰੋ ਦੋ ਹੁਣ।
ਪੂਰੀ ਵੱਡੀ ਵੱਛੀ ਹੈ।
ਹਾਂਜੀ ਸਤਨਾਮ ਬਾਈ, ਇਹਦਾ ਰੇਟ ਜਾਇਜ਼ ਆ,
ਇਹਦਾ ਮੁੱਲ ਪਚਵੰਜਾ ਹਜ਼ਾਰ ਆ ਬਈ, ਮਾਨਤਾਨ ਕਰ ਦਿਆਂਗੇ ਬਸ ਮਾੜਾ ਮੋਟਾ।
ਮਾਨ ਤਾਨ ਕਰ ਦੋਗੇ?
ਹਾਂ, ਇਹ ਤਾਂ ਕਰਾਂਗੇ ਯਾਰ ਹੁਣ ਫਿਰ।
ਲੋ ਵੀ ਰੰਗ ਪ੍ਰਿੰਟ ਤੇ ਕੱਦ ਬੈਟ ਬਾਈ ਦੇ, ਲਓ ਜੀ ਬਾਈ ਦੇ ਕੱਦ ਦੇ ਹਿਸਾਬ ਨਾਲ।
ਬਾਹਲੀ ਚੰਗੀ ਵੈੜ ਹੈ, ਪੂਰੀ ਡਬਲ ਵੱਛੀ ਹੈ। ਚੈੱਕ ਪਾਸ ਹੈ, ਤਿੰਨ ਮਹੀਨੇ ਦੀ, ਦੁੱਧ ਨੌ ਕਿਲੋ।
ਠੀਕ ਹੈ ਜੀ, ਚੈੱਕ ਆਪਣੀ ਕਰਾਈ ਦੀ, ਅਗਲਾ ਚੈੱਕ ਕਰਵਾ ਕੇ ਲੈ ਕੇ ਜੀ।
ਹਾਂ ਹਾਂ, ਆਪਣੀ ਕਰਾਈ, ਅਗਲਾ ਕਰਵਾ ਸਕਦਾ, ਅਗਲਾ ਕਰਵਾ ਕੇ ਲੈ ਕੇ ਜਾਊ।
ਲਓ ਭਰਾ, ਚਾਹੇ ਦੋ ਡੰਗ ਚੋਲੇ ਜੀ।
ਦੋ ਡੰਗ ਤਿੰਨ ਚੋਲੇ ਚਾਹੇ, ਆਪਾਂ ਨੂੰ ਕੋਈ ਨਹੀਂ।
ਠੀਕ ਹੈ ਜੀ, ਦੁੱਧ ਨੌ ਲੀਟਰ।
ਹਾਂ,
ਠੀਕ ਹੈ ਜੀ। ਲਓ ਭਰਾ ਰੇਟ ਬਾਈ ਨੇ ਦੱਸਤਾ ਦੋਨਾਂ ਦਾ। ਤੇ ਹਾਂਜੀ ਬਾਈ ਜੀ ਤੀਜੀ ਨੰਬਰ ਦੀ ਦੱਸੋ ਜੀ।
ਇਹ ਸੱਤ ਮਹੀਨੇ ਦੀ ਹੋ ਜੂ ਪੰਜ ਤਰੀਕ ਨੂੰ ਬਾਈ, ਅੱਠਵਾਂ ਲੱਗ ਜੂ। ਇਹ ਦੁੱਧ ਡਰਾਈ ਕਰੀ ਵੀ ਕਿਲੋ ਦੋ ਕਿਲੋ ਆ ਹੁਣ ਜੀ, ਆਪਾਂ ਚੋਂਦੇ ਨਹੀਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ, ਥਾਂ ਥੁਣ ਬੜਾ ਚੰਗਾ ਜੀ ਬਾਹਲੀ।
ਇੱਕ ਦੋ ਇੱਕ ਦੋ ਕਿਲੋ ਹੈਗਾ, ਤਾਂ ਚੈੱਕ ਕਰਾਉਂਦੀ ਆ।
ਹਾਂ, ਥਣ ਚੈੱਕ ਕਰਾਓ,
ਠੀਕ ਹੈ ਜੀ।
ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ।
ਦੂਜਾ ਸੂਈ ਇਹ ਆ।
ਦੂਜਾ ਸੂਆ ਹੈ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦੱਸੋ।
ਬਹੁਤ ਸੋਹਣੀ ਹੈ ਬੈੜ, ਚੌਂਕ ਚੌਂਕ ਬੜੀ ਆ।
ਠੀਕ ਹੈ ਜੀ। ਲਓ ਜੀ, ਰੰਗ ਪ੍ਰਿੰਟ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ,
ਚੰਗੀਆਂ ਕੱਦ ਕਾਠ ਵਾਲੀਆਂ ਬੱਸੀਆਂ ਆਏ ਨਹੀਂ, ਬਾਹਲੀਆਂ ਨਹੀਂ, ਮਰੈੜੂ ਨਹੀਂ।
ਪਿੱਠ ਪੜਾ ਤੇ ਕੱਦ। ਲਓ ਜੀ, ਰੰਗ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ, ਲੇਵਾ ਚੈੱਕ ਕਰ ਸਕਦੇ ਹੋ। ਜਿੰਨਾ ਬਾਈ ਨੇ ਦੁੱਧ ਦੱਸਿਆ ਸਹੀ ਹੁੰਦਾ ਬਾਈ ਦਾ ਦੁੱਧ।
ਹਾਂ, ਦੁੱਧ ਆਪਣਾ ਸਹੀ ਹੋ ਬਈ, ਜਿੰਨਾ ਦੱਸਿਆ ਆਪਾਂ ਝੂਠ ਨਹੀਂ ਮਾਰਦਾ।
ਹਾਂਜੀ ਹਾਂਜੀ, ਕਿਉਂਕਿ ਦੂਰੋਂ ਬਾਈ ਚੱਲ ਕੇ ਆਉਂਦਾ ਅਗਲਾ।
ਇਹ ਹੁਣ ਆਇਆ ਡਰਾਈ ਕਰਨੀ ਆ, ਫਿਰ ਇਹਦੇ ਦੱਬਾ ਹਟਦੀਆਂ ਨਹੀਂ ਹੁੰਦੀਆਂ ਇਹ।
ਠੀਕ ਹੈ ਜੀ, ਠੀਕ ਹੈ। ਸੱਤ ਮਹੀਨਾ ਲੱਗਾ ਕਿ ਅੱਠਵਾਂ ਲੱਗਾ ਜੀ?
ਕੋਈ ਤਾਂ ਜੇ ਕਿ ਪੰਜ ਤੋਂ ਅੱਠਵਾਂ ਲੱਗ ਜੂ।
ਪੰਜ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਜੂ ਇਹਨਾਂ ਦਾ, ਤਿੰਨ ਤਿੰਨ ਮਹੀਨੇ।
ਇਹਨੇ ਤਿੰਨ ਤਿੰਨ ਦੀਆਂ ਬਈ,
ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ।
ਕੋਈ ਦੋ ਦਿਨ ਉੱਤੇ ਹੋਊ, ਕੋਈ ਘੱਟ ਹੋ ਜਾਣੀ। ਆਈਡੀਆ ਆਪਾਂ ਨੂੰ ਤਿੰਨ ਤਿੰਨ ਮਹੀਨੇ ਦਾ।
ਹਾਂਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਸੀਲ ਠੰਡੀਆਂ ਬਹੁਤ ਜ਼ਿਆਦਾ,
ਥਣ ਥੁਣ ਬਾਈ ਸਾਰਿਆਂ ਦੇ ਓਕੇ ਆ?
ਜਮਾ ਕੰਪਲੀਟ ਆ ਬਈ।
ਲਓ ਜੀ, ਤੁਸੀਂ ਭਰਾ ਆਪਦੀ ਚੈੱਕ ਕਰਨਾ, ਤਸੱਲੀ ਤੁਸੀਂ ਕਰਨੀ, ਕਿਉਂਕਿ ਪੈਸੇ ਲਾਉਣੇ ਆ ਤੁਸੀਂ, ਤੁਹਾਡਾ ਹੱਕ ਬਣਦਾ। ਬਾਈ ਜੀ ਨੇ ਆਪਾਂ ਨੂੰ ਡਿਟੇਲ ਦੱਸਤੀ, ਰੇਟ 'ਚ ਮਾਣ ਤਾਣ ਹੋ ਜੂ ਬਾਈ ਦੱਸਦਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.